ਭਾਈ, ਬੱਸ ਜਾਣ ਡਈ ਬੜੇ ਅਰਮਾਨ ਨਾਲ, ਸਮਝ ਨਹੀਂ ਆਈ, ਅੱਗੋਂ ਟਿੱਪਰ ਆਇਆ, ਵੱਜ ਹੀ ਗਿਆ। ਆਉਣ ਲੱਗਣ ਡਿਆ ਬੇਸਮੈਂਟ 'ਚ ਬੱਸ ਵੜ। ਬੱਸ ਚਲੋ ਇੰਨੀ ਓਵਰ ਸਪੀਡ ਨਹੀਂ ਹੈਗੀ, ਸਪੀਡ ਤੇ ਹੈ ਹੀ ਸੀ।
ਕਿੱਧਰੋਂ ਆ ਰਹੀ ਸੀ ਬੱਸ?
ਬੱਚੇ ਵੀ ਮਰ ਗਏ, ਲੇਡੀਜ਼ ਵੀ, ਜੈਂਟਸ ਕਾਫੀ। ਜ਼ਖਮੀ ਤੇ ਸਾਰੀ ਬੱਸ ਹੀ ਹੋਈ ਹੈ ਜੀ।
ਸਰ, ਇਹ ਜੈਂਤੀਪੁਰੋਂ ਚੜ੍ਹੇ ਸੀ ਤੇ ਜਾਂਦੇ ਟਰੱਕ ਨੇ ਟੱਕਰ ਮਾਰੀ ਤੇ ਐਕਸੀਡੈਂਟ ਹੋ ਗਿਆ।
ਅੰਮ੍ਰਿਤਸਰ ਆ ਰਹੇ ਸੀ?
ਹਾਂ, ਅੰਮ੍ਰਿਤਸਰ ਆ ਰਹੇ ਸੀ।
ਭਾਈ, ਬੱਸ ਜਾਣ ਡਈ ਬੜੇ ਅਰਮਾਨ ਨਾਲ, ਸਮਝ ਨਹੀਂ ਆਈ, ਅੱਗੋਂ ਟਿੱਪਰ ਆਇਆ, ਵੱਜ ਹੀ ਗਿਆ। ਆਉਣ ਲੱਗਣ ਡਿਆ ਬੇਸਮੈਂਟ 'ਚ ਬੱਸ ਵੜ ਗਈ।
ਇਹ ਬੱਸ ਸਰਕਾਰੀ ਸੀ ਕਿ ਪ੍ਰਾਈਵੇਟ ਸੀ?
ਪ੍ਰਾਈਵੇਟ ਹੀ।
ਪ੍ਰਾਈਵੇਟ।
ਬੱਸ ਵਾਲਾ ਤੇਜ਼ ਸੀ ਜਾਂ ਕੀ ਸੀ ਪਤਾ ਲੱਗਾ?
ਬੱਸ ਚਲੋ ਇੰਨੀ ਓਵਰ ਸਪੀਡ ਨਹੀਂ ਹੈਗੀ, ਸਪੀਡ ਤੇ ਹੈ ਹੀ ਸੀ।
ਕਿੱਧਰੋਂ ਆ ਰਹੀ ਸੀ ਬੱਸ?
ਬੱਸ ਪਿੱਛੋਂ ਦੇ ਪਠਾਨਕੋਟ ਤੋਂ ਆਈ, ਅਸੀਂ ਧਾਰੀਵਾਲੋਂ ਬੈਠੇ ਹਾਂ।
ਹਾਂਜੀ, ਇਹ ਐਕਸੀਡੈਂਟ ਕਿੱਥੇ ਕਰਕੇ ਹੋਇਆ?
ਇਹ ਕੱਥੂ ਨੰਗਲ ਦੇ ਲਾਗੇ ਸੀ।
ਕੱਥੂ ਨੰਗਲ ਦੇ ਲਾਗੇ।
ਹਾਂਜੀ।
ਕਿਹਦੀ ਗਲਤੀ ਮੰਨਦੇ ਹੋ?
ਹਾਂਜੀ।
ਕਿਹਦੀ ਗਲਤੀ ਮੰਨਦੇ ਜੀ?
ਦੇਖੋ, ਆਪਾਂ ਮਗਰਲੀ ਸੀਟ ਤੋਂ ਦੂਸਰੀ ਸੀਟ ਤੇ ਬੈਠੇ ਹੋਏ ਸੀ।
ਅੱਛਾ ਜੀ।
ਪਤਾ ਨਹੀਂ ਅੱਗੇ ਜਿਹੜਾ ਡਰਾਈਵਰ ਲਾਗੇ ਬੈਠਾ ਉਹਨੂੰ ਪਤਾ ਹੋਏਗਾ ਕਿਹਦੀ ਗਲਤੀ।
ਜੀ।
ਆਪਾਂ ਤੇ ਨਹੀਂ। ਆਪਾਂ ਦੇਖਿਆ।
ਕਿੰਨਾ ਕੁ ਨੁਕਸਾਨ ਹੋਇਆ ਫਿਰ ਇੱਥੇ?
ਨੁਕਸਾਨ ਕਾਫੀ, ਵਿਚਾਰੇ ਬੱਚੇ ਵੀ ਮਰ ਗਏ, ਲੇਡੀਜ਼ ਵੀ, ਜੈਂਟਸ।
ਕਿੰਨੇ ਕੁ
ਕਾਫੀ। ਜ਼ਖਮੀ ਤੇ ਸਾਰੀ ਬੱਸ ਹੀ ਹੋਈ ਹੈ ਜੀ।
ਅੱਛਾ ਜੀ।
ਸਾਰੀ ਬੱਸ ਭਰੀ ਸੀ?
ਹਾਂਜੀ।
ਕਿਹਦੀ ਡੈਥ ਹੋ ਗਈ ਕੋਈ ਦੀ?
ਹਾਂਜੀ, ਕਾਫੀ ਡੈਥ ਵੀ ਹੋਈ ਹੈ, ਬੱਚਾ ਵੀ ਹੋਇਆ ਡੈਥ, ਬੱਚਾ ਵੀ ਇੱਕ ਛੋਟਾ ਜਿਹਾ ਮੇਰੇ ਲੱਗ ਹੀ ਸੀ, ਉਹਦੀ ਵੀ ਡੈਥ ਹੋ ਗਈ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵੇਰਕੇ ਦਾ ਰਹਿਣ ਵਾਲਾ।
ਤੇ ਤੁਸੀਂ ਸਾਰਾ ਪਰਿਵਾਰ ਦੇ ਨਾਲ ਜਾ ਰਹੇ ਸੀ? ਤੁਹਾਡੇ ਪਰਿਵਾਰ ਦੇ ਬੱਚੇ ਦੇ ਵੀ, ਤੁਹਾਡੇ ਬੱਚੇ ਦੇ ਵੀ ਸੱਟ ਲੱਗੀ ਹੋਈ?
ਨਹੀਂ, ਬੱਚਾ ਦਾ ਬਚਾਅ, ਬਾਕੀ ਮੇਰੀ ਮਦਰ ਦੇ ਲੱਗੀ ਆ, ਮੇਰੇ ਲੱਗੀ। ਫਾਦਰ ਸਾਹਿਬ ਇੱਥੇ ਪਤਾ ਨਹੀਂ ਲੱਭਦੇ ਨਹੀਂ ਪਏ ਤੇ ਡਾਕਟਰ ਸਾਹਿਬ ਨੂੰ ਪੁੱਛਨੇ, ਮੇਰੇ ਫਾਦਰ ਨਹੀਂ ਲੱਭਦੇ ਪਏ ਇਸ ਵਕਤ।
ਠੀਕ ਹੈ।
ਸਰ, ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਕੀ ਗੱਲ ਹੋਈ ਜੀ?
ਸਰ, ਇਹ ਜੈਂਤੀਪੁਰੋਂ ਚੜ੍ਹੇ ਸੀ ਤੇ ਜਾਂਦੇ ਟਰੱਕ ਨੇ ਟੱਕਰ ਮਾਰੀ ਤੇ ਐਕਸੀਡੈਂਟ ਹੋ ਗਿਆ।
ਅੰਮ੍ਰਿਤਸਰ ਆ ਰਹੇ ਸੀ?
ਹਾਂ, ਅੰਮ੍ਰਿਤਸਰ ਆ ਰਹੇ ਸੀ। ਹਾਂਜੀ, ਮੇਰੇ ਮਦਰ ਨੇ ਜੀ।
ਮਦਰ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਰ, ਫੋਨ ਆਇਆ ਸੀ।
ਕਿੰਨਾ ਦਾ ਫੋਨ ਸੀ?
ਉਹ ਦੀਦੀ ਦਾ ਹੀ ਆਇਆ ਸੀ, ਦੂਜੀ ਨਾਲ ਮਾਸੀ ਜੀ ਉਹਨਾਂ ਦਾ ਵੀ ਐਕਸੀਡੈਂਟ ਹੋਇਆ, ਉਹਨਾਂ ਦਾ ਲੱਕ ਲੁੱਕ ਦੀਆਂ ਹੱਡੀਆਂ ਟੁੱਟ ਗਈਆਂ।
ਪਤਾ ਲੱਗਾ ਕਿੰਨੇ ਕੁ ਜਾਣੇ ਸੀ ਬੱਸ ਦੇ ਵਿੱਚ?
ਕਾਫੀ ਸਰ, ਬੱਸ ਤੁਹਾਨੂੰ ਪਤਾ ਭਰੀ ਹੁੰਦੀ ਬੱਸ ਤੇ ਬੜਾ।
ਪ੍ਰਾਈਵੇਟ ਕਿ ਸਰਕਾਰੀ?
ਹਾਂਜੀ, ਇਹ ਨਹੀਂ ਸਰ ਮੈਨੂੰ ਪਤਾ।
ਅੱਛਾ ਜੀ, ਤੇ ਫਿਰ ਕੀ ਹਾਲਾਤ ਕੀ ਤੁਹਾਡੇ ਮਦਰ ਦੇ?
ਸਰ, ਉਹ ਲੱਤ ਟੁੱਟ ਗਈ ਹੈ।
ਅੱਛਾ।
ਹਾਂਜੀ, ਬਾਕੀ ਤੁਸੀਂ ਵੇਖ ਲਓ ਸਾਰੇ ਪਏ ਆ, ਸਾਰੇ ਪੁੱਛ ਸਕਦੇ, ਵੇਖੋ ਕਿੰਨੀ ਐਮਰਜੈਂਸੀ ਪਈ ਹੋਈ ਹੈ ਸਰ।
ਜੀ ਜੀ।
ਹਾਂਜੀ।
ਤੇ ਫਿਰ ਤੁਸੀਂ ਇੱਥੋਂ ਲੋਕਲ ਹੀ ਅੰਮ੍ਰਿਤਸਰ?
ਹਾਂ, ਲੋਕਲ ਹੀ ਅੰਮ੍ਰਿਤਸਰ, ਫਤਿਹਗੜ੍ਹ ਰੋਡ ਤੋਂ ਸਰ।
ਕੀ ਮੰਗ ਕੀ ਕਰਦੇ ਹੋ?
ਮੰਗ ਸਰ ਇਹੋ ਕਹਿੰਦੇ ਵੀ ਚਲੋ ਕੋਈ ਵੀ ਜਿਵੇਂ ਕਰਕੇ ਜਿਹੜਾ ਵੀ ਨੁਕਸਾਨ ਹੋਇਆ ਵਾ, ਉਹਦਾ ਵਿਚਾਰੇ ਦਾ ਹੈਲਪ ਕੀਤੀ ਜਾਵੇ। ਹੁਣ ਤਾਂ ਉਹਨਾਂ ਗਰੀਬ ਲੋਕ ਆ, ਉਹਨਾਂ ਕਿੱਥੋਂ ਕਰਨੀ ਹੈ ਮਹਾਰਾਜ। ਹਾਂਜੀ।
ਬਾਕੀ।
सर, एक मिनट सर, अपना नाम बता दीजिए और कौन से हॉस्पिटल में प्रैक्टिस कर रहे हैं?
ਹੁਣ ਤਾਂ ਹੁਣ ਮੇਰਾ ਨਾਮ ਡਾਕਟਰ ਮੇਰਾ ਨਾਮ ਡਾਕਟਰ ਧਰਮ ਸਿੰਘ ਹੈ। ਮੈਂ am professor in the orthopedic department, GMC Amritsar. अभी तक 6 पेशेंट हमारे पास वो ऑर्थो डिपार्टमेंट में आए हैं। We are managing that, ठीक है ना? उनके इंजरीज है, वो we are managing that.
Sir, कोई डेथ केस भी आया?
डेथ केस EMO के पास पड़ा हुआ, उनको पता होगा। और there is a one बोल रहे हैं कि वन केस है कोई doctor, I don't know the name, ठीक है, EMO से पता कर सकते हैं।
Okay, thank you sir. ਕਿੰਨੇ ਲੋਕ ਜ਼ਖਮੀ ਹੋਏ ਆ ਤੇ ਕਿੰਨੀਆਂ ਮੌਤਾਂ ਹੋਈਆਂ?
ਇਹ ਹਾਈਵੇ ਦੇ ਉੱਤੇ ਇੱਕ ਟਿੱਪਰ ਵਾਲਾ ਯੂ ਟਰਨ ਲੈ ਰਿਹਾ ਸੀ ਤੇ ਜਦੋਂ ਬੱਸ ਪਿੱਛੋਂ ਆ ਕੇ ਉਹਦੇ ਵਿੱਚ ਵੱਜੀ ਤੇ ਮੌਕੇ ਤੇ ਪਹੁੰਚ ਕੇ ਅਸੀਂ ਜੋ ਮੁੱਢਲੀ ਸਹਾਇਤਾ ਐਂਬੂਲੈਂਸ ਬੁਲਾ ਕੇ ਜਾਂ ਪ੍ਰਾਈਵੇਟ ਗੱਡੀਆਂ ਰੁਕਵਾ ਕੇ ਤੇ ਜੋ ਪੇਸ਼ੈਂਟ ਇੰਜਰਡ ਸੀ ਉਹਨਾਂ ਨੂੰ ਦਵਾ ਦਵ ਅਸੀਂ ਹਸਪੀਟਲ ਪਹੁੰਚਾਇਆ ਜੀ।
ਸਰ, ਕਿੰਨੇ ਲੋਕ ਜ਼ਖਮੀ?
12-13 ਲੋਕ ਜਿਹੜੇ ਆ ਉਹ ਇੰਜਰਡ ਹੋਏ ਨੇ।
ਸਰ, ਕਿਹੜੇ ਕਿਹੜੇ ਹਸਪੀਟਲ 'ਚ?
ਹੁਣ ਤੱਕ ਅਸੀਂ ਤਿੰਨ ਤਿੰਨ ਹਸਪੀਟਲ ਚੈੱਕ ਕਰ ਲਏ ਨੇ, ਇੱਕ Shri Guru Ramdas, Guru Nanak hospital, civil hospital.
ਜੀ, ਤਾਂ ਸਰ ਹੋਰ ਵੀ ਕੋਈ ਹਸਪੀਟਲਾਂ 'ਚ ਦਾਖਲ ਹੈ?
ਹਾਂਜੀ, ਅਸੀਂ ਕਨਫਰਮ ਕਰ ਰਹੇ ਹਾਂ ਜੀ ਕਿੱਥੇ ਕਿੱਥੇ ਗਏ ਆ। ਸਾਨੂੰ ਕਾਲਸ ਵੀ ਆ ਰਹੀਆਂ ਜਿੱਥੋਂ ਜਿਹੜੇ ਜਿਹੜੇ ਹਸਪੀਟਲ ਤੋਂ ਆ ਰਹੇ ਸੀ, ਜਾ ਕੇ ਚੈੱਕ ਕਰ ਰਹੇ ਹਾਂ।
ਕਿੰਨੀਆਂ ਮੌਤਾਂ ਹੋਈਆਂ ਸਰ?
ਇਹ ਇੱਕ ਹੀ ਡੈਥ ਹੋਈ ਹੈ ਕਿ ਕੈਜੂਅਲਟੀ।
ਸਰ, ਕਿਹਾ ਜਾ ਰਿਹਾ 10 ਦੇ ਕਰੀਬ ਮੌਤਾਂ ਹੋਈਆਂ।
ਨਹੀਂ, ਫਿਲਹਾਲ ਸਹੀ ਇੱਕ ਹੀ ਹੈ ਜੀ ਸਾਡੇ ਕੋਲ।
ਸਰ, ਇੱਕ ਡਰਾਈਵਰ ਦੋਨੋਂ ਬੱਸਾਂ ਦੇ, ਇੱਕ ਟਿੱਪਰ ਦਾ ਤੇ ਇੱਕ ਬੱਸ ਦਾ, ਉਹ ਅਰੈਸਟ ਹੋਏ ਆ ਜਾਂ ਨਹੀਂ ਹੋਏ?
ਨਹੀਂ, ਟਿੱਪਰ ਵਾਲਾ ਡਰਾਈਵਰ ਜਿਹੜਾ ਉਹ ਮੌਕੇ ਤੇ ਹੈ ਨਹੀਂ ਸੀ ਉਹ।
ਤੇ ਬੱਸ ਵਾਲੇ?
ਬੱਸ ਵਾਲੇ ਜਿਹੜੇ ਉਹ ਇੰਜਰਡ ਸੀ, ਉੱਥੇ ਹੀ ਸੀ, ਅਸੀਂ ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ।
ਸਰ, ਕੋਈ ਪਤਾ ਲੱਗਿਆ ਕਿ ਬੱਸ ਦੀ ਰਫ਼ਤਾਰ ਤੇਜ਼ ਸੀ ਜਾਂ ਟਿੱਪਰ ਵਾਲਾ ਗਲਤ ਸੀ, ਤੇ ਜਾਣਕਾਰੀ ਹੈ?
ਉਹ ਤਫਤੀਸ਼ 'ਚ ਜਦੋਂ ਸਾਹਮਣੇ ਆਏਗਾ ਉਸ ਬਾਰੇ ਜਾਣਕਾਰੀ ਦਿੱਤੀ ਜਾਏਗੀ।
ਠੀਕ।